ਹਸਪੀਟਲਾਂ ਦਾ ਇਹ ਤੇ ਜਿੰਨੇ ਬੇਸ਼ਰਮ ਹੋ ਚੁੱਕੇ, ਕੋਈ ਕਹਿਣ ਦੀ ਲੋੜ ਨਹੀਂ। ਪ੍ਰਾਈਵੇਟਾਂ ਨੇ ਜੋ ਗੰਦ ਪਾਤਾ ਆ, ਭੈਣ ਦੇ ਚਿਹਰੇ ਵੱਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕਿੰਨੀ ਕੁ ਲੋੜਵੰਦ ਆ, ਪਰ ਉਹ ਹਸਪੀਟਲ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ। ਕਾਰਡ ਬਣਿਆ ਹੋਇਆ, ਕਾਰਡ ਹੋਣ ਦੇ ਬਾਵਜੂਦ ਵੀ ਡੇਢ ਦੋ ਲੱਖ ਰੁਪਏ ਦਾ ਬਿੱਲ ਬਣਾ ਕੇ ਬੈਠੇ ਕਿ ਦੂਜਾ ਆਪਰੇਸ਼ਨ ਫ੍ਰੀ ਕਰ ਦਾਂਗੇ, ਪਹਿਲਾਂ ਤੁਹਾਨੂੰ ਪੈਸੇ ਦੇਣੇ ਹੀ ਪੈਣੇ ਆ। ਕਦੇ ਤੁਸੀਂ ਸਹੁਰੇ ਲਈ ਨੂੰਹ ਰੋਂਦੀ ਦੇਖੀ ਨਹੀਂ ਹੋਣੀ, ਪਰ ਅੱਜ ਤੁਹਾਡੇ ਅੱਜ ਸਾਹਮਣੇ ਆ ਕਿ ਭੈਣ ਦਾ ਲੱਖਾਂ ਰੁਪਈਆ ਪ੍ਰਾਈਵੇਟ ਹਸਪੀਟਲ ਨੇ ਮੰਗ ਲਿਆ ਔਰ ਇਹਦੇ ਕੋਲੇ ਕੁਝ ਵੀ ਨਹੀਂ ਦੇਣ ਲਈ। ਭੈਣੇ, ਕੀ ਹੋਇਆ ਤੁਹਾਡੇ ਸਹੁਰੇ ਨੂੰ?
ਹਾਂਜੀ ਭਾਜੀ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੋਈ।
ਹੂੰ।
ਤੇ ਉਹ ਅਸੀਂ ਇੱਥੇ ਗੁਰੂ ਨਾਨਕ ਹਸਪੀਟਲ ਲੈ ਗਏ, ਉੱਥੇ ਡਾਕਟਰ ਹੈ ਨਹੀਂ ਸੀ। ਫਿਰ ਅਸੀਂ ਉੱਥੇ ਲੈ ਗਏ, ਉਹਨਾਂ ਨੇ ਕਿਹਾ ਆਪਰੇਸ਼ਨ ਹੋ ਜਾਏਗਾ ਕਾਰਡ ਤੇ।
ਅੱਛਾ।
ਤੇ ਬਾਅਦ ਵਿੱਚ ਕਹਿੰਦੇ ਦੋ ਆਪਰੇਸ਼ਨ ਹੋਣੇ ਆ।
ਹੂੰ।
ਤੇ ਫਿਰ ਕਹਿੰਦੇ ਵੀ ਜਿਹੜਾ ਇੱਕ ਆ ਉਹ ਤੁਹਾਨੂੰ ਪੈਸੇ ਦੇਣੇ ਪੈਣੇ ਆ। ਅਸੀਂ ਤਾਂ ਲੋਕਾਂ ਕੋਲ ਪੈਸੇ ਰਿਸ਼ਤੇਦਾਰਾਂ ਕੋਲ, ਉਹਨਾਂ ਨੇ ਦੱਸਿਆ ਸਟੰਟ ਪੈਣੇ ਆ।
ਕਾਹਦੇ ਆਪਰੇਸ਼ਨ ਦੱਸੇ ਉਹਨਾਂ ਨੇ? ਸਟੰਟ ਪੈਣੇ।
ਹਾਂਜੀ, ਤੇ ਫਿਰ ਅਸੀਂ ਜਿੱਦਾਂ ਆਪਣੇ ਰਿਸ਼ਤੇਦਾਰਾਂ ਕੋਲ ਕਿਸੇ ਕੋਲ ਪੰਜ, ਕਿਸੇ ਕੋਲ ਦਸ, ਫਿਰ ਪਿੰਡ ਵਿੱਚੋਂ ਵੀ ਸਰਪੰਚਾਂ ਨੇ ਸਾਡੀ ਮਦਦ ਕੀਤੀ ਆ।
ਹੂੰ। ਹੂੰ ਹੂੰ।
ਉਹਨਾਂ ਨੇ ਵੀ ਪੈਸੇ ਦਿੱਤੇ ਆ, ਪਰ ਫਿਰ ਵੀ ਹਾਲੇ ਸਾਡੇ ਕੋਲ ਹੋਰ ਪੈਸੇ ਨਹੀਂ ਉਹਨਾਂ ਦਾ ਇਲਾਜ ਕਰਾਉਣ ਵਾਸਤੇ।
ਹੁਣ ਕਿੰਨੇ ਪੈਸੇ ਰਹਿੰਦੇ ਆ?
ਉਹ ਸੱਠ ਇਹ ਰਹਿੰਦਾ ਤੇ ਬਾਕੀ ਜਿਹੜਾ ਅਗਲਾ ਆਪਰੇਸ਼ਨ ਕਰਾਉਣਾ।
ਕਿੰਨਾ ਟਾਈਮ ਹੋ ਗਿਆ ਹਸਪੀਟਲ ਗਿਆ ਨੂੰ?
ਛੇ ਦਿਨ ਹੋ ਗਏ ਅੱਜ।
ਕੌਣ ਕੌਣ ਪਰਿਵਾਰ 'ਚ ਤੁਹਾਡੇ ਭੈਣੇ?
ਮੇਰਾ ਦੇਰ ਆ ਤੇ ਮੈਂ ਇੱਥੇ ਰਹਿੰਦੀ ਹਾਂ। ਮੇਰੇ ਹਸਬੰਡ ਨਾ ਸਾਲ ਹੋ ਗਿਆ ਉਹ ਬਿਮਾਰ।
ਅੱਛਾ ਜੀ, ਕੀ ਹੋਇਆ ਉਹਨਾਂ ਨੂੰ?
ਉਹਨਾਂ ਦੀ ਸੀਆਰਪੀ ਬਹੁਤ ਵੱਧਦੀ।
ਹੂੰ।
ਉਹ ਨਾ ਮੰਜੇ ਤੋਂ ਨਹੀਂ ਉੱਠ ਸਕਦੇ ਸੀ ਚਾਰ ਪੰਜ ਮਹੀਨੇ, ਹੁਣ ਥੋੜਾ ਠੀਕ ਆ, ਤੁਰਦੇ ਫਿਰਦੇ ਆ।
ਅੱਛਾ ਜੀ।
ਹਾਂਜੀ।
ਤੁਸੀਂ ਵੀ ਕੰਮ ਕਾਰ ਕੋਈ ਕਰਦੇ ਜਾਂ ਘਰ ਹੀ ਹੁੰਦੇ?
ਸਰਕਾਰੀ।
ਕਮਾਈ ਦਾ ਸਾਧਨ ਕੀ ਹੁਣ ਕੌਣ ਕਰ ਰਿਹਾ ਕੰਮ?
ਸਰ ਏਦਾਂ ਝੋਨਾ ਝੋਨਾ ਲਾਉਂਦੇ ਆ।
ਝੋਨਾ ਲਾ ਕੇ ਬਾ ਪੈਸੇ ਇਕੱਠੇ।
ਹਾਂਜੀ।
ਹੁਣ ਫਿਰ ਇਕੱ- ਇਕੱਠੇ ਕਿਵੇਂ ਕੀਤੇ ਭੈਣੇ, ਜਿਹੜਾ ਲੱਖ ਡੇਢ ਲੱਖ ਦਿੱਤਾ ਹਸਪੀਟਲ ਨੂੰ?
ਸਰ ਏਦਾਂ ਹੀ ਰਿਸ਼ਤੇਦਾਰ ਕਿਸੇ ਕੋਲ ਦਸ ਫੜਿਆ, ਕਿਸੇ ਕੋਲ ਪੰਜ ਫੜਿਆ, ਫਿਰ ਪਿੰਡ ਚੋਂ ਵੀ ਏਦਾਂ ਕਰਕੇ ਮੰਗੇ ਆ।
ਹੂੰ। ਹੂੰ।
ਹਾਂਜੀ।
ਮੇਰੀ ਬੇਨਤੀ ਆ ਬਾਈ, ਸਾਡਾ ਨੰਬਰ ਆ ਨੱਬੇ ਸੱਤ ਇੱਕ ਤਿੰਨ ਨੱਬੇ ਸੱਤ ਇੱਕ ਚਾਰ। ਆ ਜਿਹੜੀ ਭੈਣ ਅੱਜ ਜਿਹੜੇ ਇਹਦੇ ਅੱਖਾਂ 'ਚੋਂ ਹੰਝੂ ਆ ਰਹੇ ਆ ਨਾ, ਇਹ ਕੱਲ ਨਹੀਂ ਇੱਥੇ ਆਉਣੇ ਚਾਹੀਦੇ ਬਈ। ਅਸੀਂ ਰੋਜ਼ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲ ਡਾਕਘਰ ਬਣਿਆ, ਇੱਥੇ ਬਿਨ ਨਾਗਾ ਮਿਲਦੇ ਆ। ਮੇਰੀ ਬੇਨਤੀ ਆ ਹਰ ਇੱਕ ਭੈਣ ਭਰਾ ਨੂੰ, ਜੇ ਤਾਂ ਤੁਸੀਂ ਇੱਥੇ ਪੈਸੇ ਵੱਲੋਂ ਆ ਕੇ ਇਸ ਭੈਣ ਦੀ ਮਦਦ ਕਰ ਸਕਦੇ ਆ ਤਾਂ ਪੈਸੇ ਵੱਲੋਂ ਮਦਦ ਕਰੋ। ਜੇ ਪੈਸੇ ਵੱਲੋਂ ਨਹੀਂ ਆ ਸਕਦੇ ਤਾਂ ਘਰ ਬੈਠੇ ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਰੱਬ ਰੂਪੀ ਇਨਸਾਨਾਂ ਤੱਕ ਪਹੁੰਚ ਜੇ ਜਿਹੜੇ ਇਸ ਭੈਣ ਦਾ ਸਾਥ ਜ਼ਰੂਰ ਦੇ ਦੇਣ। ਕੈਮਰੇ ਦੇ ਅੱਗੇ ਰੋਣਾ, ਕਿਸੇ ਦੇ ਅੱਗੇ ਹੰਝੂ ਆਉਣੇ ਨਾ, ਇਹ ਬਹੁਤ ਔਖੇ ਹੁੰਦੇ ਬਈ। ਅੱਜ ਜਿਹੜੇ ਹਾਲਾਤਾਂ 'ਚ ਇਹ ਭੈਣ ਲੰਘ ਰਹੀ ਆ, ਇਹ ਭੈਣ ਜਾਣਦੀ ਆ ਇਹਦਾ ਸਾਰਾ ਪਰਿਵਾਰ ਅੱਜ ਕਿਹੜੇ ਹਾਲਾਤਾਂ 'ਚ ਪਿਆ ਵਾ। ਸਾਡੀ ਬੇਨਤੀ ਆ, ਸਾਡੇ ਕੋਲ ਇਹ ਮਰੀਜ਼ ਤਾਂ ਇੱਕ ਆਇਆ ਵਾ, ਐਦਾਂ ਦੇ ਸਾਡੇ ਕੋਲੇ ਰੋਜ਼ ਦੇ ਪਤਾ ਨਹੀਂ ਕਿੰਨੇ ਮਰੀਜ਼ ਆਉਂਦੇ ਆ ਜਿਹੜੇ ਤੜਫ ਰਹੇ ਹੁੰਦੇ, ਆਪਣੇ ਪੇਸ਼ੈਂਟ ਦਾ ਉਹਨਾਂ ਹਸਪਤਾਲਾਂ 'ਚ ਪਿਆ ਹੁੰਦਾ ਔਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਹੁੰਦੇ ਆ। ਹਸਪਤਾਲਾਂ ਦਾ ਇਹ ਤੇ ਜਿੰਨੇ ਬੇਸ਼ਰਮ ਹੋ ਚੁੱਕੇ, ਕੋਈ ਕਹਿਣ ਦੀ ਲੋੜ ਨਹੀਂ। ਪ੍ਰਾਈਵੇਟਾਂ ਨੇ ਜੋ ਗੰਦ ਪਾਤਾ ਆ, ਭੈਣ ਦੇ ਚਿਹਰੇ ਵੱਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਕਿੰਨੀ ਕੁ ਲੋੜਵੰਦ ਆ, ਪਰ ਉਹ ਹਸਪੀਟਲ ਵਾਲਿਆਂ ਨੂੰ ਸ਼ਰਮ ਨਹੀਂ ਆਉਂਦੀ। ਕਾਰਡ ਬਣਿਆ ਹੋਇਆ, ਕਾਰਡ ਹੋਣ ਦੇ ਬਾਵਜੂਦ ਵੀ ਡੇਢ ਦੋ ਲੱਖ ਰੁਪਏ ਦਾ ਬਿੱਲ ਬਣਾ ਕੇ ਬੈਠੇ।
ਕਿ ਦੂਜਾ ਆਪਰੇਸ਼ਨ ਫ੍ਰੀ ਕਰ ਦਾਂਗੇ, ਪਹਿਲਾਂ ਤੁਹਾਨੂੰ ਪੈਸੇ ਦੇਣੇ ਪੈਣੇ ਆ। ਉਹ ਮਾਤੜ ਪਰਿਵਾਰ ਹੁੰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਨੰਬਰ ਆ ਨੱਬੇ ਸੱਤ ਇੱਕ ਤਿੰਨ ਨੱਬੇ ਸੱਤ ਇੱਕ ਚਾਰ। ਕੱਲ ਵੀ ਅਸੀਂ ਇੱਥੇ ਹੀ ਮਿਲਾਂਗੇ ਬਾਈ। ਔਰ ਇੱਕ ਗੁਰੂ ਦੀ ਨਗਰੀ ਦੇ ਵਿੱਚ, ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਬਿਨਾਂ ਪੈਸਿਆਂ ਤੋਂ ਕੋਈ ਮਰੀਜ਼ ਤੜਫਦਾ ਮਰ ਜੇ ਤਾਂ ਬਹੁਤ ਦੁੱਖ ਦੀ ਗੱਲ ਉਹਨਾਂ ਲੋਕਾਂ ਲਈ ਹੋਊਗੀ ਜਿਹੜੇ ਇਸ ਨਗਰੀ ਦੇ ਵਿੱਚ ਰਹਿ ਰਹੇ ਆ ਔਰ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਹਜ਼ਾਰਾਂ ਨਹੀਂ ਕਰੋੜਾਂ ਲੱਖਾਂ ਰੁਪਈਆ ਦਿੱਤਾ, ਕਿ ਜੇ ਅੱਜ ਸਾਡੇ ਜੇਬਾਂ ਭਰੀਆਂ ਹੋਈਆਂ ਤਾਂ ਅਸੀਂ ਕਿਸੇ ਨੂੰ ਕੱਢ ਕੇ ਦੋ ਸੌ ਪੰਜ ਸੌ ਰੁਪਈਆ ਨਹੀਂ ਦੇ ਸਕਦੇ, ਕਿਉਂਕਿ ਇਹ ਸਾਡੇ ਆਪ ਦੇ ਨਹੀਂ। ਭੈਣੇ, ਤੁਸੀਂ ਫਿਕਰ, ਵਾਹਿਗੁਰੂ ਤੇ ਭਰੋਸਾ ਹੈਗਾ ਨਾ?
ਹਾਂਜੀ ਹਾਂਜੀ।
ਤੁਸੀਂ ਫਿਕਰ ਨਾ ਕਰਿਓ ਕੋਈ ਨਾ, ਠੀਕ ਹੈ? ਉਸ ਵਾਹਿਗੁਰੂ ਤੇ ਭਰੋਸਾ ਰੱਖੋ।
ਹੁਣ ਡਾਕਟਰ ਕਹਿੰਦੇ ਕਿ ਆਪਰੇਸ਼ਨ ਨਹੀਂ ਕਰਨਾ ਜਦ ਤੱਕ ਤੁਸੀਂ ਪੈਸੇ ਨਹੀਂ ਦਿਓਗੇ।
ਤੁਸੀਂ ਕੋਈ ਗੱਲ ਨਹੀਂ, ਤੁਹਾਨੂੰ ਲੱਖਾਂ ਵਾਲੇ ਦੇਖ ਰਹੇ ਆ, ਤੁਸੀਂ ਫਿਕਰ ਨਹੀਂ ਕਰਨਾ। ਵਾਹਿਗੁਰੂ ਤੇ ਬਸ ਉਹਦਾ ਨਾਮ ਲਵੋ, ਪ੍ਰਮਾਤਮਾ ਨੇ ਆਪੇ ਕੋਈ ਨਾ ਕੋਈ ਹੀਲਾ ਕਰ ਦੇਣਾ, ਠੀਕ ਹੈ?
ਠੀਕ।
ਅਸੀਂ ਘਰ ਦੇ ਵਿੱਚ ਬਈ ਕਿਸੇ ਨੌ ਸੱਸ ਦੀ ਬਣਦੀ ਨਾ ਨਾ ਹੋਵੇ ਸਹੁਰੇ ਸੱਸ ਨਾਲ, ਅਸੀਂ ਬਹੁਤ ਗੱਲਾਂ ਕਰਦੇ ਆ, ਦੇਖੋ ਜੀ ਕਿੱਦਾਂ ਦੀ ਨੌ ਆ ਗਈ, ਇਹ ਤਾਂ ਸੱਸ ਨੂੰ ਸਹੁਰੇ ਨੂੰ ਪੁੱਛਦੀ ਨਹੀਂ। ਇੱਕ ਆਹ ਤੁਸੀਂ ਦੇਖੋ, ਇਹ ਵੀਡੀਓ ਨੈਗੇਟਿਵਿਟੀ ਨੂੰ ਤਾਂ ਅਸੀਂ ਬਹੁਤ ਸ਼ੇਅਰ ਕਰਦੇ ਆ, ਪਰ ਅੱਜ ਆ ਤੁਸੀਂ ਦੇਖੋ ਕਿੰਨਾ ਦਰਦ ਰੱਖ ਰਹੀ ਔਰ ਉਹਦੇ ਕੋਲੇ ਰੋਣ ਤੋਂ ਬਿਨਾ ਕੁਝ ਨਹੀਂਗਾ ਕਿ ਬਾਈ ਮੇਰੇ ਸਹੁਰੇ ਦੀ ਜਾਨ ਬਚਾ ਦਿਓ। ਸਾਡੀ ਬੇਨਤੀ ਆ ਬਾਈ, ਅੱਜ ਇਹ ਭੈਣ ਦੇ ਜਿਹੜੇ ਹੰਝੂ ਵਗ ਰਹੇ, ਅੱਜ ਤੋਂ ਬਾਅਦ ਇਸ ਭੈਣ ਦੀ ਅੱਖ 'ਚ ਹੰਝੂ ਨਹੀਂ ਆਉਣੇ ਚਾਹੀਦੇ। ਇਹ ਰੁਕਣਗੇ ਫੇਰ ਹੀ ਜੇ ਇੱਥੇ ਕੋਈ ਨਾ ਕੋਈ ਇਹਦਾ ਹਸਪਤਾਲ 'ਚ ਜਾ ਕੇ ਬਿੱਲ ਤਾਰਿਆ ਜਾਊਗਾ। ਕੱਲੇ ਗੱਲਾਂ ਨਾਲ ਅਸੀਂ ਭੈਣ ਦੇ ਹੰਝੂ ਨਹੀਂ ਪੂੰਝ ਸਕਦੇ। ਸਾਡੀ ਬੇਨਤੀ ਆ, ਜਰੂਰ ਇਸ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕੱਲ ਨੂੰ ਵੀ ਭੈਣ ਇੱਥੇ ਸਾਡੇ ਕੋਲੇ ਹੋਊਗੀ। ਸਾਡਾ ਐਡਰੈਸ ਆ ਦਰਬਾਰ ਸਾਹਿਬ ਜਲਿਆਂ ਵਾਲੇ ਬਾਗ ਕੋਲ ਡਾਕਘਰ ਬਣਿਆ, ਤੁਸੀਂ ਪੋਸਟ ਆਫਿਸ ਦੇ ਅੱਗੇ ਸੁਖਦਰਸ਼ਨ ਡੈਰੀ ਦੇ ਨਾਲ ਬਿਲਕੁਲ ਅਸੀਂ ਇੱਥੇ ਮਿਲਦੇ ਆ ਰੋਜ਼ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ। ਤੁਹਾਡੇ ਕੋਲੇ ਕੋਈ ਮਰੀਜ਼ ਆ ਜਾਂ ਤੁਸੀਂ ਇਸ ਭੈਣ ਦੀ ਜਾਂ ਇਦਾਂ ਦੇ ਸਾਡੇ ਕੋਲੇ ਹਜ਼ਾਰਾਂ ਮਰੀਜ਼ ਆਉਂਦੇ ਆ, ਉਹਨਾਂ ਦੀ ਤੁਸੀਂ ਸੇਵਾ ਕਰਨੀ ਚਾਹੁੰਦੇ ਆ ਤਾਂ ਇੱਥੇ ਆ ਕੇ ਤੁਸੀਂ ਮਰੀਜ਼ਾਂ ਨੂੰ ਮਿਲ ਕੇ ਸੇਵਾ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।